ਸਤਿ ਸ਼੍ਰੀ ਅਕਾਲ ਦੋਸਤੋ, ਅ, Punjabi Tribune ਡਿਜੀਟਲ ਮੀਡੀਆ ਦੇ ਦਰਸ਼ਕਾਂ ਲਈ ਅਸੀਂ ਅੱਜ ਜ਼ਿਲ੍ਹਾ ਅੰਮ੍ਰਿਤਸਰ ਦੇ ਬਲਾਕ ਜੰਡਿਆਲਾ ਗੁਰੂ ਦੇ ਪਿੰਡ ਨਵਾਂਕੋਟ ਵਿੱਚ ਆਏ ਹਾਂ, ਜਿੱਥੇ ਬੀਤੀ ਦਿਨੀ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਗਏ ਜਿਹੜੇ ਲੋਕਾਂ ਨੂੰ ਵਾਪਸ ਕੀਤਾ ਗਿਆ ਹੈ, ਡਿਪੋਰਟ ਕੀਤਾ ਗਿਆ, ਉਹਨਾਂ ਦੇ ਵਿੱਚ ਪਿੰਡ ਨਵਾਂਕੋਟ ਦਾ ਵੀ ਇੱਕ ਵੀਰ ਵਾਪਸ ਆਇਆ ਹੈ। ਅਸੀਂ ਅੱਜ ਉਸ ਦੇ ਘਰ ਪਹੁੰਚੇ ਹਾਂ ਅਤੇ ਉਸ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਉਸ ਦੇ ਪਰਿਵਾਰ ਨਾਲ ਗੱਲ ਕਰਾਂਗੇ, ਉਸ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਉਹ ਇੱਥੋਂ ਗਿਆ, ਕਿਸ ਤਰ੍ਹਾਂ ਉਸ ਨਾਲ ਰਸਤੇ 'ਚ ਬੀਤੀ। ਇਹ ਪਤਾ ਲੱਗਾ ਕਰੀਬ ਨੌਂ ਮਹੀਨੇ ਪਹਿਲਾਂ ਇੱਥੋਂ ਅਮਰੀਕਾ ਗਿਆ ਸੀ, ਜਿਸ ਨੂੰ ਬੀਤੀ ਰਾਤ ਵਾਪਸ ਜਿਹੜਾ ਵਾ ਭੇਜ ਦਿੱਤਾ ਗਿਆ ਹੈ। ਹੁਣ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਮੰਗਲ ਸਿੰਘ ਥਿੰਦ, ਪਿੰਡ ਨਵਾਂਕੋਟ, ਜੰਡਿਆਲਾ ਗੁਰੂ, ਅੰਮ੍ਰਿਤਸਰ ਬੋਲ ਰਿਹਾ। ਜੋ ਕਿ ਸਾਡਾ ਪੋਤਰਾ ਮੇਰਾ ਕੁਝ ਦੇਰ ਪਹਿਲਾਂ ਅਮਰੀਕਾ ਦੇਸ਼ ਜਾਣ ਵਾਸਤੇ ਘਰੋਂ ਤਿਆਰੀ ਕਰਕੇ ਗਿਆ ਸੀ। ਜਦੋਂ ਅਸੀਂ ਕਿਸੇ ਸਾਨੂੰ ਨੈਟ ਰਾਹੀਂ ਦੱਸਦੇ ਮੁੰਡੇ, ਇਤਨੇ ਪਤਾ ਲੱਗਾ, ਉਹਦਾ ਕੋਈ ਜ਼ਿਆਦਾ ਜਾਣਕਾਰੀ ਨਹੀਂ ਸੀ ਏਜੰਟ ਨਾਲ।
ਜੀ।
ਉਹਦੇ ਕੋਲ ਗਏ ਤੇ ਉਹਦੇ ਨਾਲ ਗੱਲ ਕੀਤੀ ਕਿ ਅਸੀਂ ਡੌਂਕੇ ਸ਼ੌਂਕੇ ਰਹਿ ਨਹੀਂ ਜਾਣਾ, ਅਸੀਂ ਸੁਣਦੇ ਹਾਂ ਕਿ ਡੌਂਕੇ ਵਾਲਾ ਰਸਤਾ ਬਹੁਤ ਮਾੜਾ ਵਾ। ਤੇ ਕਿਉਂਕਿ ਇਹਦੇ ਮਾਮੇ ਦਾ ਬੇਟਾ ਪਹਿਲੋਂ ਗਿਆ ਸੀ, ਉਹ ਵਧੀਆ ਤਰੀਕੇ ਨਾਲ ਗਿਆ ਸੀ, ਉਹ ਅੱਠਵੀਂ ਨੌਵੀਂ ਦਿਨੀ ਅਮਰੀਕਾ ਪਹੁੰਚ ਗਿਆ ਸੀ।
ਜੀ।
ਉਹ ਡਾਇਰੈਕਟ ਇੱਥੋਂ ਮੈਕਸੀਕੋ ਗਿਆ ਸੀ।
ਜੀ।
ਤੇ ਉਸੇ ਤਰੀਕੇ ਨਾਲ ਇਹਦੇ ਨਾਲ ਗੱਲ ਕੀਤੀ ਸੀ ਤੇ ਨੌਂ ਜੂਨ ਨੂੰ ਇਹ ਘਰੋਂ ਤੁਰਿਆ ਵਾ।
ਜੀ।
ਕੋਈ ਦੋ ਚਾਰ ਦਿਨ ਬਾਅਦ ਹੀ ਦਿੱਲੀੋਂ ਫਲਾਈਟ ਹੋਈ ਆ, ਪਰ ਮੈਨੂੰ ਉਦੋਂ ਪਤਾ ਲੱਗਾ ਜਦੋਂ ਇਹਨੂੰ ਗੁਹਾਨਾ ਜਾ ਕੇ ਉਤਰਿਆ ਵਾ।
ਜੀ।
ਮੈਂ ਫਿਰ ਏਜੰਟ ਨੂੰ ਫੋਨ ਕੀਤਾ ਕਿ ਆਪਾਂ ਗੱਲ ਤੇ ਮੈਕਸੀਕੋ ਦੀ ਸਿੱਧੀ ਕੀਤੀ, ਗੁਹਾਨਾ ਵੱਲ ਕਿੱਧਰ ਲੈ ਗਿਆ ਤੂੰ?
ਹਾਂਜੀ।
ਫਿਰ ਸਾਨੂੰ ਜਿਸ ਤਰ੍ਹਾਂ ਏਜੰਟ ਕਰ ਦਿੰਦੇ ਆ ਕਿ ਮੈਂ ਉੱਥੋਂ ਇਹਦੀ ਫਲਾਈਟ ਕਰਾਵਾਂਗਾ। ਉੱਥੋਂ ਇਹਨੇ ਕੋਈ ਡੇਢ ਕੁ ਮਹੀਨਾ ਡੱਕ ਕੇ ਤੇ ਫਿਰ ਫਲਾਈਟ ਕਰਾਈ ਇਹਦੀ, ਸੁਰੀਨੇਮ ਮੁਲਕ ਆ ਕੋਈ।
ਜੀ।
ਸੁਰੀਨੇਮ ਤੋਂ ਅੱਗੇ ਦੇ ਵਿੱਚ ਸਮਝੋ ਵੀ ਉਹਦੇ ਡੌਂਕੇ ਹੀ ਚੱਲ ਪਈ ਆ।
ਜੀ।
ਸੁਰੀਨੇਮ ਤੋਂ ਅਗਾਂਹ ਨਿੱਕੇ ਨਿੱਕੇ ਮੁਲਕ ਹੋਰ ਹੀ ਕੋਈ ਬੇੜੀਆਂ ਰਹੇ ਵੀ ਛੋਟੇ ਮੋਟੇ ਨਦੀਆਂ ਨਾਲੇ ਲੰਘਦੇ ਰਹੇ। ਫਿਰ ਬ੍ਰਾਜ਼ੀਲ ਲੰਘਦੇ ਹੋਏ ਪੇਰੂ ਮੁਲਕ ਆਉਂਦਾ ਬਾਬਾ ਤਗੜਾ ਅਗਲੇ ਬੰਨੇ। ਉੱਥੋਂ ਸਮੁੰਦਰ ਦੇ ਲਾਗੇ ਲਾਗੇ ਦੱਸਦੇ ਆ ਦੋ ਤਿੰਨ ਮੁਲਕ ਛੋਟੇ ਹੋਰ ਆਉਂਦੇ, ਫਿਰ ਕੋਲੰਬੀਆ ਪਹੁੰਚਦੇ ਆ।
ਜੀ।
ਨਿਕਾਰਾਗੁਆ ਹੁੰਦੇ। ਕੋਲੰਬੀਆ ਪਹੁੰਚ ਕੇ ਸਾਢੇ ਤਿੰਨ ਮਹੀਨੇ ਬੱਚੇ ਨੂੰ ਉੱਥੇ ਡੱਕ ਛੱਡਿਆ ਇਹਨੇ।
ਹਾਂਜੀ।
ਇਹ ਕੁੜੀ ਦਾ ਨਾਂ ਉੱਥੇ ਡੱਕਦਾ, ਸਾਡਾ ਬੱਚਾ ਬੜਾ ਵਧੀਆ ਸੈੱਟ ਹੋ ਜਾਣਾ ਸੀ ਜਾ ਕੇ।
ਜੀ।
ਇਹਦੇ ਆਉਣ ਤੋਂ ਪਹਿਲਾਂ ਪਹਿਲਾਂ ਟਰੰਪ ਦੇ। ਜਦੋਂ ਕੋਲੰਬੀਆ ਚਲਿਆ ਗਿਆ ਤੇ ਮੈਂ ਇਹਨੂੰ ਫੇਰ ਏਜੰਟ ਨੂੰ ਆਖਿਆ, ਮੈਂ ਕਿਹਾ ਭਾਜੀ ਗੱਲ ਗਲਤ ਕਰਨ ਡਏ ਤੁਸੀਂ, ਸਾਡੇ ਨਾਲ ਗੱਲ ਕੋਈ ਕੀਤੀ ਆ, ਤੁਸੀਂ ਫੇਰ ਗਲਤ ਰਸਤੇ ਪਾਤਾ ਤੇ ਸਾਡਾ ਬੱਚਾ ਹੁਣ ਸਾਢੇ ਤਿੰਨ ਮਹੀਨੇ ਵੀ ਇੱਥੇ ਭਾਲਣ ਦੇ ਬਾਵਜੂਦ ਵੀ ਤੈਨੂੰ ਫਲੈਟ ਨਹੀਂ ਇੱਥੋਂ ਹੋਈ ਤੇ ਤੂੰ ਬੱਚਾ ਸਾਡਾ ਰੱਬ ਦਾ ਵਾਸਤਾ ਵਾਪਸ ਲੈ ਆ।
ਜੀ।
ਨਹੀਂ ਮੈਂ ਫਲੈਟ ਕਰਾਂ, ਮੈਂ ਤੇਰੇ ਕੋਲ ਫਲੈਟ ਹੋਣੀ ਨਹੀਂ ਇੱਥੋਂ, ਜਾਂ ਤਿੰਨਾਂ ਚੌਂ ਮਹੀਨਿਆਂ ਵਿੱਚ ਨਹੀਂ ਹੋਈ ਫਲੈਟ, ਗਾਂਹ ਤੂੰ ਕੀ ਕਰਾਉਣੀ ਆ?
ਹਾਂਜੀ। ਜੀ।
ਤੇ ਸਾਨੂੰ ਰਸਤਾ ਗਾੜੀ ਜਿਹੜਾ ਆਉਣ ਵਾਲਾ, ਗਾੜੀ ਸਮੁੰਦਰ ਵੀ ਹੈ ਤੇ ਗਾੜੀ ਕੀ ਉਹਦਾ ਨਾਂ ਪਨਾਮਾ ਦਾ ਰਸਤਾ ਆਉਂਦਾ, ਹੋਰ ਰਸਤਾ ਕੋਈ ਨਹੀਂ ਹੈਗਾ ਉਹਨੂੰ ਜਾਣ ਲਈ, ਤੇ ਸਾਡਾ ਰ- ਬੱਚਾ ਵਾਪਸ ਲੈ ਆ। ਬਸ ਮੈਂ ਅੱਠ ਨੌ ਵਾਰੀ ਇਹਨੂੰ ਇਸੇ ਬੇਸ ਤੇ ਫੋਨ ਕੀਤਾ, ਪਰ ਇਹਨੇ ਸਾਡੀ ਉਹ ਗੱਲ ਨੂੰ ਅੱਖੋਂ ਪਰੋਖੇ ਕੀਤਾ। ਅਖੀਰ ਦੀ ਬਾਕੀ ਇਹਨੇ ਕਿਸ਼ਤੀ ਕਰਵਾ ਕੇ ਸਮੁੰਦਰ ਦੇ ਵਿੱਚੋਂ ਕੋਈ ਬੇੜੀਆਂ ਬੂੜੀਆਂ ਜਿਹੜੀ ਸ਼ਿਪ ਹੁੰਦੀ ਆ, ਕਰਵਾ ਕੇ ਤੇ ਪਨਾਮਾ ਪਹੁੰਚਾਇਆ।
ਜੀ। ਜੀ।
ਪਨਾਮਾ ਦੇ ਜੰਗਲਾਂ ਦੇ ਵਿੱਚੋਂ ਦੀ ਹੁੰਦਾ ਹੈ, ਲੀੜੇ ਕੱਪੜੇ ਪਾੜ ਗਏ, ਲੱਤਾਂ ਛਿੱਲੀਆਂ ਗਈਆਂ ਕੰਡਿਆਂ ਨਾਲ, ਮੋੜੀਆਂ ਮਾੜੀਆਂ ਨਾਲ, ਜੋ ਵੀ ਮਲੇ ਮੁਲੇ ਹੁੰਦੇ ਆ, ਉੱਚੀਆਂ ਨੀਵੀਆਂ ਪਹਾੜੀਆਂ ਲੰਘਦੇ ਹੋਏ, ਪਰ ਬਹੁਤ ਮੰਦੀ ਹਾਲਤ ਵਿੱਚ ਬੱਚਾ ਉੱਥੋਂ ਪਾਰ ਨਿਕਲਿਆ ਵਾ। ਪਨਾਮਾ ਤੋਂ ਪਾਰ ਕਰਕੇ ਫੇਰ ਖੈਰ ਗਾੜੀ ਟੈਕਸੀਆਂ ਦਾ ਰਸਤਾ ਸੀ, ਪਰ ਉਹ ਛੇਤੀ ਇਹਨੇ ਗੁਆਟਾਮਾਲਾ ਲੈ ਗਿਆ। ਫਿਰ ਗੁਆਟਾਮਾਲਾ ਫੇਰ ਦਸ ਬਾਰਾਂ ਦਿਨ ਲਾਤੇ ਆ, ਪੈਸੇ ਪਾਓ ਫੇਰ ਬੱਚਾ ਗਾਂਹ ਤੋਰਨਾ।
ਜੀ। ਜੀ।
ਫੇਰ ਪੈਸੇ ਕੁਛ ਰਹਿੰਦੇ ਸੀ, ਉਹਨੂੰ ਪਾਏ, ਕੋਈ ਬਾਰਾਂ ਕੁ ਲੱਖ ਰੁਪਈਆ ਫੇਰ ਵੀ ਰਹਿ ਗਿਆ। ਉਹ ਜਦੋਂ ਮੈਕਸੀਕੋ ਪਹੁੰਚ ਗਿਆ ਤੇ ਮੈਕਸੀਕੋ ਇਹਨੇ ਆਂਦਾ ਵੀ ਹੁਣ ਇਹਨੂੰ ਹਾਂ ਬਾਰਡਰ ਪਾਰ ਕਰਾਉਣਾ ਤੇ ਪੈਸੇ ਜਿਹੜੇ ਬਾਕੀ ਰਹਿੰਦੇ ਉਹ ਲੈ ਜਾਓ। ਉਹ ਲੰਬਾ ਸਮਾਂ ਸੀ, ਨੌ ਮਹੀਨੇ ਲੰਘ ਗਏ, ਜਿਹੜੇ ਪੈਸੇ ਤਿਆਰ ਕੀਤੇ ਹੋਏ ਘਰੋਂ ਭੁਰਦੇ ਗਏ।
ਜੀ।
ਪਹਿਲਾਂ ਤੇ ਮੈਂ ਦੋ ਕਮਰਸ਼ੀਅਲ ਗੱਡੀਆਂ ਵੇਚੀਆਂ ਆਪਣੀਆਂ, ਕੁਛ ਛੋਟਾ ਜਿਹਾ ਪਲਾਟ ਸੀ ਉਹ ਵੇਚਿਆ, ਰੁਪਈਆ ਪੰਜਾਹ ਕੁ ਲੱਖ ਕੀਤਾ।
ਜੀ।
ਉਸ ਤੋਂ ਬਾਅਦ ਉਹ ਪੈਸੇ ਦੇ ਵਿੱਚੋਂ ਭੁਰ ਗਏ। ਫੇਰ ਇਹਨੂੰ ਮੈਂ ਕਿਸੇ ਭੈਣ ਭਰਾ ਕੋਲੋਂ ਦੇ ਰਿਸ਼ਤਾ ਗਾੜੀ ਸੱਜਣਤਾ ਸੀ, ਉਹਦੇ ਕੋਲੋਂ ਬਾਰਾਂ ਲੱਖ ਰੁਪਈਆ ਜਿਹੜਾ ਉਹ ਵਿਆਜੀ ਚੁੱਕ ਕੇ ਤੇ ਮੈਕਸੀਕੋ ਪਚਵੰਜਾ ਲੱਖ,
ਕੁੱਲ ਕਿੰਨੇ ਪੈਸੇ ਏਜੰਟ ਨੇ ਲਏ ਤੁਹਾਡੇ? ਪਚਵੰਜਾ ਲੱਖ ਰੁਪਇਆ ਜਿਹੜਾ ਇਹ ਤੁਹਾਡੇ ਕੋਲ ਸ਼ੁਰੂ ਚ ਸਭ ਤੋਂ ਪਹਿਲਾਂ ਕਿੰਨੇ ਪੈਸੇ ਲਏ?
ਪੰਦਰਾਂ ਲੱਖ।
ਫਿਰ ਬਾਕੀ ਬਾਈ ਪਾਰਟਸ ਹੌਲੀ ਹੌਲੀ ਲੈਂਦਾ ਰਿਹਾ।
ਜੀ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੂੰ ਬਾਰਡਰ ਪਾਰ ਕਰਾ ਦਿੱਤਾ ਉਹਨੇ।
ਬਾਰਡਰ ਪਾਰ ਕਰਾਤਾ। ਬਾਰਡਰ ਪਾਰ ਕਰਕੇ ਬੱਚਾ ਲਗਭਗ ਕੋਈ ਬਾਬਾ ਮੇਰਾ ਸੌ ਸਵਾ ਸੌ ਡੇਢ ਸੌ ਕਿਲੋਮੀਟਰ ਅੰਦਰ ਚਲੇ ਗਿਆ, ਜਿੱਥੋਂ ਇਹ ਗਾੜੀ ਵੀ ਇਹਨਾਂ ਦੇ ਰਿਲੇਸ਼ਨ ਹੁੰਦੇ ਹੋਣਗੇ, ਜਾਂਦਾ ਸੇਬ ਜਾਵਾਂਗਾ, ਪਤਾ ਨਹੀਂ ਕੀ ਤਰੀਕਾ ਨਾਲ ਸੇਬ ਦਾ।
ਜੀ। ਹਾਂਜੀ। ਜੀ।
ਪਰ ਉੱਥੇ ਜਿਹੜੀ ਗੱਡੀ ਨੂੰ ਇਹ ਉਡੀਕਦੇ ਬੱਚਿਆਂ ਨੂੰ ਚੜਾਉਣਾ ਸੀ, ਉਹ ਗੱਡੀ ਦੀ ਪੰਜ ਸੱਤ ਦਸ ਮਿੰਟ ਲੇਟ ਹੋ ਗਈ। ਉਸ ਤੋਂ ਪਹਿਲਾਂ ਪੁਲਿਸ ਦੀ ਗੱਡੀ ਆ ਗਈ। ਦੋ ਮਿੰਟ ਦਾ ਫਰਕ ਪਿਆ ਇਹਨਾਂ ਦਾ।
ਜੀ। ਉੱਥੋਂ ਇਹਨਾਂ ਨੂੰ ਅਰੈਸਟ ਕਰਕੇ ਤੇ ਏਅਰਪੋਰਟ ਤੇ ਲੱਗੇ।
ਬਾ ਉਹਨਾਂ ਪੁਲਿਸ ਲੈ ਗਈ, ਪਤਾ ਨਹੀਂ ਚੌਂਕੀ ਲੈ ਗਈ, ਕੈਂਪ 'ਚ ਲੈ ਗਈ, ਕਿੱਥੇ ਲੈ ਗਈ, ਕਿੱਥੇ ਨਹੀਂ, ਉਹ ਰੱਬ ਜਾਣੇ।
ਹਾਂ ਬਿਲਕੁਲ। ਉੱਥੋਂ ਇਹਨਾਂ ਨੂੰ ਕਿੰਨੇ ਦਿਨ ਲੱਗੇ ਫਿਰ ਇਹਨਾਂ ਨੂੰ ਵਾਪਸ ਆਉਣ, ਕੀ ਦੱਸਦਾ?
ਲਗਭਗ ਇਹ ਜਦੋਂ ਬਾਰਡਰ ਪਾਰ ਕੀਤਾ ਉਨੱਤੀ ਤੀਹ ਤਰੀਕ ਦੀ ਦਰਮਿਆਨੀ ਰਾਤ,
ਜੀ।
ਉਸ ਦਿਨ ਸਾਡੀ ਗੱਲ ਹੋਈ ਇਹਦੇ ਨਾਲ ਕਿ ਹੁਣ ਤੁਹਾਨੂੰ ਸ਼ਾਇਦ ਮੇਰਾ ਫੋਨ ਨਾ ਹੋ ਸਕੇ, ਫੋਨ ਬੰਦ ਕਰ ਲੈਣਾ ਵਾ ਤੇ ਮੈਂ ਟਿਕਾਣੇ ਕਿਤੇ ਪਹੁੰਚ ਕੇ ਫੋਨ ਫੋਨ ਕਰੂੰਗਾ।
ਜੀ। ਜੀ।
ਪਰ ਗਾੜੀ ਉਹ ਪੁਲਿਸ ਨੇ ਜੇ ਚੁੱਕ ਲਿਆ, ਸੌ ਡੇਢ ਸੌ ਕਿਲੋਮੀਟਰ ਅਮਰੀਕਾ ਦੇ ਅੰਦਰ ਚਲੇ ਗਏ ਆ, ਡੇਢ ਸੌ ਕਿਲੋਮੀਟਰ।
ਹਾਂਜੀ। ਜੀ।
ਉਸ ਤੋਂ ਬਾਅਦ ਫੋਨ ਅੱਜ ਸਵੇਰੇ ਹੋਇਆ, ਪਹਿਲਾਂ ਫੋਨ ਨਹੀਂ ਆਇਆ। ਕੀ ਪੋਜੀਸ਼ਨ ਚ ਰਿਹਾ, ਕਿਸ ਤਰ੍ਹਾਂ ਰਿਹਾ, ਕੀ ਹੋਇਆ, ਕੀ ਨਹੀਂ ਹੋਇਆ, ਆਣ ਕੇ ਦੱਸਦਾ ਕਿ ਮੈਂ ਡੇਢ ਸੌ ਕਿਲੋਮੀਟਰ ਅੰਦਰ ਚਲੇ ਗਿਆ ਸੀ।
ਜੀ।
ਤੇ
ਇਹ ਅੱਜ ਜਿਹੜਾ ਸਵੇਰੇ ਜਹਾਜ਼ ਉਤਰਿਆ ਉਹਦੇ ਵਿੱਚ ਆਏ ਆ?
ਉਹਦੇ ਅੱਜ ਤੜਕੇ ਪੰਜ ਵਜੇ ਘਰ ਪਹੁੰਚੇ ਆ।
ਪੰਜ ਵਜੇ ਪਹੁੰਚੇ। ਇਹਨਾਂ ਨੂੰ ਪੁਲਿਸ ਛੱਡ ਕੇ ਗਈ ਆ, ਤੁਸੀਂ ਲੈਣ ਗਏ?
ਨੇ ਪੁਲਿਸ ਦੀਆਂ ਗੱਡੀਆਂ ਲੈ ਆਈਆਂ।
ਆਪਣੇ ਆਪ ਘਰ ਛੱਡ।
ਜੀ ਜੀ।
ਹੁਣ ਕੀ ਹਾਲਾਤ ਨੇ, ਕਿੱਦਾਂ ਦੀ ਉਹਦੀ ਮਨੋਦਸ਼ਾ ਕਿੱਦਾਂ ਦੀ ਹੈ, ਕੀ ਮਹਿਸੂਸ ਕਰ?
ਮਨੋਂ ਦੱਸਿਆ ਵੇਲੇ ਕਿ ਬੱਚਾ ਜਿਹੜਾ ਉਹ ਡੇਲਿਆ ਹੋਇਆ ਵਾ,
ਜੀ।
ਹੁਣ ਬੜੀ ਕੋਸ਼ਿਸ਼ ਕੀਤੀ ਉਹਨੂੰ ਇੱਥੇ ਬਾਹਰ ਆਪਣੇ ਗੱਲੀ ਲਾਉਣ ਦੀ, ਪਰ ਉਹ ਕਦੀ ਕਹਿੰਦਾ ਮੇਰਾ ਸਿਰ ਦ- ਸਿਰ ਦਰਦ ਕਰਦਾ, ਮੇਰਾ ਜੀਅ ਨਹੀਂ ਕਰਦਾ।
ਹਾਂਜੀ
ਮੇਰਾ ਖਿਆਲ ਆ ਕੇ ਸ਼ਾਇਦ ਇਹ ਰੋਟੀ ਵੀ ਨਹੀਂ ਉਹਨੇ ਖਾਧੀ ਸਵੇਰੇ, ਜਿਹੜੇ ਉੱਥੇ ਏਅਰਪੋਰਟ ਤੋਂ ਪ੍ਰਸ਼ਾਦਾ ਪਾਣੀ ਛਕਾਇਆ ਹੋਈ ਛਕਿਆ ਵਾ।
ਜੀ।
ਤੇ ਬੱਚੇ ਦੀ ਹਾਲਤ ਤੇ ਤੁਹਾਨੂੰ ਪਤਾ ਜ਼ਿਆਦਾ ਬਥੇਰਾ ਉਹਨੂੰ ਗੱਲੀ ਲਾਉਨੇ ਆ ਕਿ ਚਲੋ ਕੋਈ ਗੱਲ ਨਹੀਂ, ਜੇ ਪੈਸੇ ਆਪਣੇ ਹੋਣਗੇ ਆ ਜਾਣਗੇ, ਪਰ ਫਿਰ ਵੀ ਛੋਟਾ ਬੱਚਾ ਸੋਚਦਾ ਜ਼ਿਆਦਾ।
ਬਿਲਕੁਲ। ਕੀ ਹੁਣ ਤੁਸੀਂ ਸੋਚਦੇ ਜੀ ਕਿ ਜਿਹੜੀਆਂ ਸਾਡੀਆਂ ਸਰਕਾਰਾਂ ਅੱਜ ਰੌਲਾ ਪਾ ਰਹੀਆਂ ਵਾ, ਇਹ ਗਲਤ ਹੋ ਗਿਆ, ਕਿ ਇਹਨਾਂ ਨੂੰ ਪਹਿਲਾਂ ਇਹ ਸਟੈਪ ਚੁੱਕਣੇ ਚਾਹੀਦੇ ਸੀ ਜਾਂ ਕੀ ਕਾਰਨ ਬਣਿਆ ਜਿਹੜਾ ਇਹਨਾਂ ਨੂੰ ਇੱਥੋਂ ਬਾਹਰ ਜਾਣ ਲਈ ਮਜਬੂਰ ਹੋਣਾ ਪਿਆ?
ਦਰਅਸਲ ਸਾਡੀਆਂ ਸਰਕਾਰਾਂ ਦਾ ਸਿਸਟਮ ਹੀ ਮਾੜਾ ਹੈ। ਸਾਡੇ ਸਿਸਟਮ ਸਾਰੇ, ਭਾਵੇਂ ਉਹ ਥੱਲੇ ਪੰਜਾਬ ਦੇ ਲੈਵਲ ਤੇ ਆ ਤੇ ਚਾਹੇ ਉਹ ਸਾਡਾ ਨੈਸ਼ਨਲ ਲੈਵਲ ਤੇ ਆ, ਸੈਂਟਰ ਲੈਵਲ ਤੇ, ਸਿਸਟਮ ਮਾੜੇ ਆ। ਮੈਂ ਥੋੜ੍ਹੀ ਤੁਹਾਨੂੰ ਆਪਣੀ ਹਕੀਕਤ ਦੱਸ ਦੇਵਾਂ ਕਿ ਮੈਂ ਉੱਨੀ ਸੌ ਅੱਸੀ ਦੇ ਵਿੱਚ ਡਿਊਟੀ ਜੁਆਇਨ ਕੀਤੀ ਸੀ। ਅੰਮ੍ਰਿਤਸਰ ਕਾਰਪੋਰੇਸ਼ਨ ਦਾ ਦਸ ਹਜ਼ਾਰ ਮੁਲਾਜ਼ਮ ਸੀ ਔਰ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਰਿਟਾਇਰਮੈਂਟ ਲਈ ਆ ਤੇ ਦਸ ਹਜ਼ਾਰ ਉਹ ਬਜਾਏ ਕਿ ਉਸ ਵੇਲੇ ਉਹ ਪੰਜਾਹ ਸੱਠ ਹਜ਼ਾਰ ਅੱਜ ਮੁਲਾਜ਼ਮ ਹੋਣਾ ਚਾਹੀਦਾ ਸੀ, ਉਹਦੀ ਬਜਾਏ ਉਹ ਚਾਰ ਹਜ਼ਾਰ ਮੁਲਾਜ਼ਮ ਰਹਿ ਗਿਆ।
ਜੀ। ਜੀ
ਮੇਰਾ ਨਹੀਂ ਖਿਆਲ ਹੁਣ ਉੱਥੇ ਤਿੰਨ ਹਜ਼ਾਰ ਸਾਰੀ ਕਾਰਪੋਰੇਸ਼ਨ ਦਾ ਮੁਲਾਜ਼ਮ ਹੋਏ। ਅਠੱਤੀ ਉਨਤਾਲੀ ਸਾਲ ਦੇ ਵਕਬੇ 'ਚ ਸੱਠ ਸੱਤਰ ਹਜ਼ਾਰ ਮੁਲਾਜ਼ਮ ਹੋਣਾ ਚਾਹੀਦਾ ਸੀ ਨਫਰੀ ਦੇ ਹਿਸਾਬ ਨਾਲ, ਲੇਕਿਨ ਉਹ ਬਿਲਕੁਲ ਜ਼ੀਰੋ ਹੋ ਗਿਆ।
ਜੀ।
ਕਿਉਂ ਹੋ ਗਿਆ? ਕਿ ਸਾਡੇ ਜਿਹੜੇ ਲੀਡਰ ਆ, ਸਾਡੀਆਂ ਸਰਕਾਰਾਂ, ਸਾਡੇ ਮੰਤਰੀ ਸ਼ੰਤਰੀ, ਐਮ ਐਲ ਏ, ਸਾਰੇ ਇਹਨਾਂ ਨੂੰ ਭੁੱਸ ਪੈ ਗਿਆ ਆਪਾਂ ਨੂੰ ਕਮਿਸ਼ਨਾਂ ਲੈਣ ਦਾ ਤੇ ਮੋਟੇ-ਮੋਟੇ ਗੱਫੇ ਲੈਣ ਦਾ।
ਜੀ।
ਮੁਲਾਜ਼ਮ ਕੋਲੋਂ ਇਹਨਾਂ ਨੂੰ ਮਿਲਣਾ ਕੋਈ ਨਹੀਂ, ਨਿੱਜੀ ਹੱਥਾਂ 'ਚ ਕੰਮ ਦਿੰਦੇ ਆ, ਮੋਟੇ-ਮੋਟੇ ਗੱਫੇ ਆਉਂਦੇ ਆ। ਇਹੋ ਸਾਡੇ ਤਰਾਸਦੀ ਜਿਹੜੀ ਸਾਨੂੰ ਮਾੜੀ ਜਾਣ ਡਈ ਆ, ਇਹਦਾ ਮਜਬੂਰੀ ਵਸ ਹੋ ਕੇ, ਕਿਉਂਕਿ ਸਰਕਾਰ ਨੌਕਰੀਆਂ ਰਹਿਣ ਨਹੀਂ ਦਿੰਦੀ। ਜਿਹੜਾ ਬੰਦਾ ਰਿਟਾਇਰ ਹੁੰਦਾ ਉਹ ਪੋਸਟ ਖਤਮ ਕਰੀ ਜਾਂਦੇ ਆ। ਮਜਬੂਰੀ ਵਸ ਬੱਚੇ ਜਿਹੜੇ ਆ ਧੱਕੇ ਖਾਣ ਡਏ ਬਾਹਰ ਜਾਣ।
ਇੱਥੇ ਇਸ ਤੋਂ ਪਹਿਲਾਂ ਜਸਨੂਰ ਕੀ ਕਰਦਾ ਸੀਗਾ?
ਇਹ ਪਲੱਸ ਟੂ ਕਰਕੇ ਜੇ ਹਟਿਆ ਸੀ ਤੇ ਵਿੱਚ ਇਹਨੂੰ ਪਲੱਸ ਟੂ ਕੀਤੀ ਆ।
ਬਾਹਰ ਕਿੰਨੀ ਜ਼ਮੀਨ ਆ ਤੁਹਾਡੇ ਕੋਲ?
ਸਾਡੇ ਕੋਲ ਤਾਂ ਸਾਰੀ ਜੇ ਬੱਚਿਆਂ ਦੇ ਹਿਸਾਬ ਨਾਲ ਇਹਨੂੰ ਕਿੱਲਾ ਕਿੱਲਾ ਜ਼ਮੀਨ ਹੀ ਹੁੰਦੀ ਆ, ਦੋ ਕਿੱਲੇ ਮੇਰੀ ਪੈਲੀ ਆ ਸਾਰੀ।
ਇਹਦੇ ਕਿੰਨੇ ਭੈਣ ਭਰਾ ਨੇ ਜਸਨੂਰ ਹੋਣੀ?
ਇਹ ਮਾਤਾ ਪਿਤਾ ਵਾ ਤੇ ਇੱਕ ਇਹਦਾ ਚਾਚਾ ਵਾ, ਇੱਕ ਬੇਟਾ ਉਹਦਾ ਚਾਚੇ ਦਾ ਪੁੱਤ, ਇਹ ਦੋਵੇਂ ਭਰਾ ਵਾ ਜਾਣੀ ਕਿ।
ਜੀ। ਠੀਕ। ਕੁੱਲ ਮਿਲਾ ਕੇ ਇੱਥੇ ਆਰਥਿਕ ਜਿਹੜੀ ਤੰਗੀ ਅੱਗੇ ਆ ਰਹੀ ਸੀ ਜਾਂ ਕਾਰੋਬਾਰ ਨਾ ਮਿਲਣਾ, ਉਹਨੂੰ ਵੇਖਦੇ ਹੋਇਆਂ ਤੇ ਇਹ ਕਦਮ ਚੁੱਕਿਆ ਬੱਚੇ ਨੂੰ ਬਾਹਰ ਭੇਜਣ ਦਾ, ਪਰ ਇਹ ਜਿਹੜੀ ਅਣਹੋਣੀ ਜਿਹੜੀ ਸਾਡੇ ਨਾਲ ਵਾਪਰੀ ਆ ਤੇ ਬਹੁਤ ਧੱਕਾ ਹੋਇਆ।
ਜੀ ਜੀ। ਦੇਖੋ, ਇਹ ਸਾਡੇ ਨਾਲ ਬੇਹੱਦ ਤਗੜਾ ਧੱਕਾ ਆ। ਜੇ ਸਰਕਾਰਾਂ ਇੱਥੇ ਨੌਕਰੀਆਂ ਦੇਣ ਤੇ ਬੱਚੇ ਉਹਨੂੰ ਮੂੰਹ ਕਰਨ ਨਾ।
ਜੀ।
ਪਰ ਹੁਣ ਵੀ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਘੱਟ ਤੋਂ ਘੱਟ ਆ ਜਿਹੜੇ ਬੱਚੇ ਅਡੋਬਾ ਹੋ ਕੇ ਆ, ਕੀ ਇਹਨਾਂ ਨੂੰ ਆਂਦੇ ਆ, ਵਾਪਸੀ ਅਮਰੀਕਾ ਤੋਂ ਆਏ ਆ, ਡਿਪੋਰਟ ਹੋ ਕੇ ਆਏ ਆ, ਇਹਨਾਂ ਨੂੰ ਇੱਥੇ ਪੰਜਾਬ ਸਰਕਾਰ ਇਹਨਾਂ ਦੀ ਯੋਗਤਾ ਅਨੁਸਾਰ ਜਿਹੜੀ ਆ ਉਹ ਨੌਕਰੀ ਦੇਵੇ, ਤਾਂ ਕਿ ਬੱਚੇ ਜਿਹੜੇ ਆ ਆਉਣ ਵਾਲਾ ਜਿਹੜਾ ਆਪਣਾ ਭਵਿੱਖ ਨੂੰ ਸੁਧਾਰ ਸਕਣ ਤੇ ਥੋੜ੍ਹੀ ਜਿਹੀ ਚੰਗੀ ਜ਼ਿੰਦਗੀ ਬਤੀਤ ਕਰ ਸਕਣ।
ਡਿਪੋਰਟ ਹੋ ਗਿਆ
ਜਿਹੜੀ ਅੱਜ ਸਾਡੇ ਸਾਡੇ ਨਾਲ ਘਟਨਾ ਵਾਪਰੀ ਆ ਜਾਂ ਜੋ ਵੀ ਸਾਡੇ ਨਾਲ ਹੁਣ ਵਾਕਿਆ ਹੋਇਆ ਵਾ, ਪੈਸੇ ਦਾ ਬੋਝ ਵੀ ਕੋਈ ਛੋਟੀ ਜਿਹੀ ਗੱਲ ਨਹੀਂ, ਪਰ ਸਭ ਤੋਂ ਵੱਡੀ ਖੁਸ਼ੀ ਤੇ ਸਾਨੂੰ ਅੱਜ ਇਹ ਆ ਕਿ ਸਾਡਾ ਬੱਚਾ ਜਿਹੜਾ ਸਹੀ ਸਲਾਮਤ ਸਾਡੇ ਕੋਲ ਆ ਪਹੁੰਚਿਆ ਵਾ।
ਵਾਪਸ।
ਫੇਰ ਵੀ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਬੱਚਿਆਂ ਨੂੰ ਸਹੀ ਲੀਹੇ ਪਾਉਣ ਵਾਸਤੇ, ਸਹੀ ਸੇਧ ਦੇਣ ਵਾਸਤੇ ਇਹਨਾਂ ਦੀ ਯੋਗਤਾ ਅਨੁਸਾਰ ਇਹਨੇ ਜਿਹੜੇ ਡਿਪੋਰਟ ਹੋ ਗਏ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ।
ਤਾਂ ਕਿ ਆਉਣ ਵਾਲੇ ਕੱਲ੍ਹ ਦੇ ਵਿੱਚ ਬੱਚਾ ਜਿਹੜਾ ਵਾ ਉਹ ਆਪਣੇ ਆ ਡਿਪਰੈਸ਼ਨ ਵਾਲੇ ਬੰਨੇ ਨਾ ਤੁਰ ਪਵੇ, ਕੋਈ ਮਾੜੀ ਘਟਨਾ ਨਾ ਵਾਪਰੇ। ਇਹ ਕਰਕੇ ਮੇਰੀ ਸਰਕਾਰਾਂ ਨੂੰ ਬੇਨਤੀ ਆ। ਦੂਜੀ ਬੇਨਤੀ ਆ ਕਿ ਜਿਹੜੇ ਟਰੈਵਲ ਏਜੰਟ ਆ, ਚੰਗਾ ਹੁੰਦਾ ਜੇ ਅੱਜ ਤੋਂ ਕੋਈ ਕੁਝ ਸਾਲ ਪਹਿਲਾਂ ਇਹਨੂੰ ਨੱਥ ਪਾਈ ਹੁੰਦੀ, ਪਰ ਮੈਂ ਹੁਣ ਵੀ ਬੇਨਤੀ ਕਰਾਂਗਾ ਕਿ ਜਿੰਨੇ ਜਿੰਨੇ ਪੈਸੇ ਸਾਡੇ ਲੋਕਾਂ ਦੇ ਗਏ ਨਾਲ, ਉਹ ਪੈਸੇ ਸਾਰੇ ਦੇ ਸਾਰੇ ਵਾਪਸ ਕਰਵਾਏ ਜਾਣ ਤੇ ਇਹਨਾਂ ਦੇ ਉੱਤੇ ਜ਼ਬਰਦਸਤ ਕੇਸ ਕੀਤੇ ਜਾਣ, ਤਾਂ ਕਿ ਇਹ ਇਹੋ ਜਿਹਾ ਮਾੜਾ ਸਟੈਪ ਚੁੱਕਣ ਵਾਸਤੇ ਜਾਂ ਮਾੜੀ ਰਾਏ ਦੇਣ ਵਾਸਤੇ ਅਗਾਂਹ ਨਾ ਚੱਲਣ।
ਹਾਂਜੀ ਦੋਸਤੋ, ਅਸੀਂ ਜਤਿੰਦਰ ਸਿੰਘ ਉਹਨਾਂ ਦੇ ਘਰ ਪਿੰਡ ਬਡਾਲਾ ਚ ਆਏ ਹਾਂ। ਇਹ ਬੀਤੇ ਕੱਲ ਜਿਹੜਾ ਵਾ ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਆਏ ਨੇ। ਅੱਜ ਅਸੀਂ ਇਹਨਾਂ ਨੂੰ ਇਹਨਾਂ ਦੀ ਹੱਡ ਬੀਤੀ ਜਾਣਾਂਗੇ, ਕਿਸ ਤਰ੍ਹਾਂ ਗਏ, ਕਿਸ ਤਰ੍ਹਾਂ ਵਾਪਸ ਆਏ ਔਰ ਕੀ ਕੀ ਇਹਨਾਂ ਰਸਤਿਆਂ 'ਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਆਓ ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜਤਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ।
ਜਤਿੰਦਰ ਜੀ, ਤੁਸੀਂ ਕਿੰਨੇ ਮਹੀਨੇ ਪਹਿਲਾਂ ਇੱਥੋਂ ਜਿਹੜੇ ਅਮਰੀਕਾ ਗਏ ਸੀਗੇ?
ਮੈਂ ਜੀ ਇੱਥੋਂ ਸਤਾਰਾਂ ਸਤੰਬਰ ਨੂੰ ਤੁਰਿਆ ਸੀ ਜੀ, ਬੰਬੇ ਦੀ ਫਲਾਈਟ ਸੀ ਮੇਰੀ।
ਜੀ।
ਬੰਬੇ ਤੋਂ ਫਲਾਈਟ, ਇੱਥੋਂ ਅੰਮ੍ਰਿਤਸਰ ਤੋਂ ਬੰਬੇ ਦੀ ਫਲਾਈਟ ਡੋਮੈਸਟਿਕ ਸੀ। ਬੰਬੇ ਤੋਂ ਮਤਲਬ ਕਿ ਮੇਰਾ ਗੁਆਨਾ ਦਾ ਵੀਜ਼ਾ ਸੀ ਅਤੇ ਗੁਆਨਾ ਦਾ ਮਤਲਬ ਕਿ ਉਹਨੇ ਟੂਰਿਸਟ ਵੀਜ਼ਾ ਮੈਨੂੰ ਕਰਾਇਆ ਸੀ ਅਤੇ ਗਾੜੀ ਮੇਰੀ ਮੁੜ ਕੇ ਉਹਨੇ ਡੋਂਕੀ ਸਟਾਰਟ ਕਰਤੀ।
ਜੀ। ਠੀਕ ਹੈ। ਤੁਹਾਡਾ ਜਿਹੜਾ ਏਜੰਸੀ ਜਿਹਨੇ ਡੋਂਕੀ ਸਟਾਰਟ ਕਰਾਈ, ਇਹ ਕਿੱਥੋਂ ਦਾ ਸੀਗਾ ਜੀ?
ਇਹ ਹਰਿਆਣੇ ਦਾ ਜੀ।
ਠੀਕ ਹੈ ਜੀ। ਇਹਦੇ ਨਾਲ ਤੁਹਾਡੀ ਡੋਂਕੀ ਦੀ ਗੱਲ ਕਰਕੇ ਗਏ ਸੀ, ਤੁਹਾਨੂੰ ਪਤਾ ਸੀ ਵੀ ਜੰਗਲਾਂ ਰਾਹੀਂ ਡੋਂਕੀ ਲਾ ਕੇ ਜਾਣਾ ਹੈ ਜਾਂ ਕੁਝ ਹੋਰ ਗੱਲਬਾਤ ਹੋਈ ਸੀ?
ਨਹੀਂ ਜੀ, ਮੈਂ ਮਤਲਬ ਕਿ ਜੰਗਲ ਥਾਣੀ ਨਹੀਂ ਮਨਜ਼ੂਰ ਨਹੀਂ ਹੈ, ਸਹਿਮਤ ਨਹੀਂ ਸੀ ਵੀ ਉਹਨੇ ਮੈਨੂੰ ਦੋ ਆਪਸ਼ਨਾਂ ਦਿੱਤੀਆਂ ਕਿ ਫਲਾਈਟ ਵਾਲੀ ਆ ਅਤੇ ਦੂਜੀ ਡੋਂਕੀ ਆ, ਤੂੰ ਦੱਸ ਕਿੱਦਾਂ ਜਾਣਾ। ਮੈਂ ਕਿਹਾ ਵੀ ਨਹੀਂ, ਮੈਂ ਮਤਲਬ ਕਿ ਡੋਂਕੀ ਮੇਰੇ ਤੋਂ ਲੱਗਣੀ, ਡੋਂਕੀ ਮੇਰੇ ਲਈ ਔਖੀ ਆ ਅਤੇ ਮੈਂ ਪੰਜਾਹ ਲੱਖ ਦੇਣਾ ਮੈਨੂੰ ਸਹੀ ਆ, ਮੈਂ ਸੇਫ ਗੇਮ ਲਾਊਂਗਾ ਅਤੇ ਸੇਫ ਕਰਾ ਕਹਿੰਦਾ ਕੋਈ ਚੱਕਰ ਨਹੀਂ, ਤੈਨੂੰ ਮੈਂ ਸੇਫਲੀ ਪਹੁੰਚਾ ਦੂੰਗਾ।
ਠੀਕ ਹੈ। ਕਿੰਨੇ ਪੈਸੇ ਇਹਨਾਂ ਤੁਹਾਡੇ ਕੋਲ ਲਏ?
ਇਹਨਾਂ ਮੇਰੇ ਪੰਜਾਹ ਲੱਖ।
ਪੰਜਾਹ ਲੱਖ ਰੁਪਇਆ ਲਿਆ ਜੀ। ਠੀਕ ਆ। ਕਿੰਨੀ ਤਰੀਕ ਨੂੰ ਤੁਸੀਂ ਇੱਥੋਂ ਜਿਹੜੇ ਅਮਰੀਕਾ ਵਾਸਤੇ ਜਿਹੜਾ ਆਪਣਾ ਯਾਤਰਾ ਜਿਹੜੀ ਸ਼ੁਰੂ ਕੀਤੀ, ਸਾਰਾ ਸਫ਼ਰ ਸ਼ੁਰੂ ਕੀਤਾ?
ਮੈਂ ਸਤਾਰਾਂ ਸਤੰਬਰ ਨੂੰ ਇੱਥੋਂ ਮਤਲਬ ਕਿ ਨਿਕਲ ਗਿਆ ਸੀ, ਰਾਤ ਨੂੰ ਫਲਾਈਟ ਸੀ ਮੇਰੀ ਸਤਾਰਾਂ ਸਤੰਬਰ ਨੂੰ।
ਫਲਾਈਟ ਦਿੱਲੀ ਤੋਂ ਸੀਗੀ?
ਬੰਬੇ ਤੋਂ।
ਬੰਬੇ ਤੋਂ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਤੁਹਾਨੂੰ ਰਸਤੇ 'ਚ ਕਿੰਨਾ ਸਮਾਂ ਲੱਗਾ?
ਮੈਨੂੰ ਸਾਢੇ ਪੰਜ ਛੇ ਮਹੀਨੇ ਲੱਗ ਗਏ।
ਸਾਡੇ ਅਲੱਗ-ਅਲੱਗ ਕੈਂਪਾਂ 'ਚ ਅਲੱਗ-ਅਲੱਗ ਥਾਵਾਂ ਤੋਂ ਹੁੰਦੇ ਹੋਏ ਤੁਹਾਨੂੰ ਜਾਣਾ ਪਿਆ।
ਹਾਂਜੀ।
ਠੀਕ ਆ। ਜਦੋਂ ਤੁਹਾਡੇ ਨਾਲ ਗੱਲ ਨਹੀਂ ਸੀ ਹੋਈ ਵੀ ਤੁਸੀਂ ਡੋਂਕੀ ਲਾਉਣੀ, ਪਰ ਫਿਰ ਵੀ ਜਾ ਕੇ ਜਦੋਂ ਤੁਹਾਨੂੰ ਇੱਥੇ ਮਜਬੂਰ ਕੀਤਾ ਗਿਆ ਵੀ ਉਤਰੋ, ਜੰਗਲ 'ਚ ਜਾਣਾ ਵਾ, ਤਾਂ ਉੱਥੇ ਫਿਰ ਏਜੰਟ ਨਾਲ ਗੱਲ ਹੋਈ ਦੁਬਾਰਾ ਤੁਹਾਡੀ?
ਨਹੀਂ, ਮਤਲਬ ਉਹਨੇ ਕਿਹਾ ਵੀ ਤੇਰੀ ਗਾੜੀਆਂ ਫਲਾਈਟ ਗਾੜੀਆਂ ਫਲਾਈਟ ਆ, ਅਤੇ ਗਾੜੀ ਫਿਰ ਮੈਨੂੰ ਸਮਝ ਆ ਗਿਆ ਵੀ ਹੁਣ ਨਹੀਂ ਇਹਨੇ ਫਲਾਈਟ ਚੜ੍ਹਨੀ, ਕਿਉਂਕਿ ਗਾੜੀ ਜੰਗਲ ਵਾਲਾ ਰੂਟ ਚਾਲੂ ਹੋਣ ਡਿਆ ਸੀ।
ਹੂੰ।
ਮੈਨੂੰ ਸੁੱਝ ਗਈ ਵੀ ਇੱਥੋਂ ਹੁਣ ਕੋਈ ਸਿਟੀ ਨਹੀਂ ਕੋਈ ਬਚਣੀ ਆ, ਸਿਟੀ 'ਚ ਫਲਾਈਟ ਹੋ ਜਾਂਦੀ ਹੋ ਜਾਂਦੀ, ਹੁਣ ਫਲਾਈਟ ਨਹੀਂ ਆਉਣੀ। ਹੁਣ ਮੈਨੂੰ ਸੁੱਝ ਗਿਆ ਵੀ ਮੈਨੂੰ ਹੁਣ ਪੈਦਲ ਤੁਰਨਾ ਹੀ ਪੈਣਾ।
ਡੋਂਕੀ ਲਾ ਕੇ ਜਾਣਾ ਪੈਣਾ। ਠੀਕ ਹੈ। ਅਮਰੀਕਾ ਕਿਹੜੀ ਤਰੀਕ ਨੂੰ ਪਹੁੰਚੇ ਸੀਗੇ?
ਅਮਰੀਕਾ ਮੈਂ ਸਤਾਈ ਮਤਲਬ ਕਿ ਨਵੇਂ ਸਾਲ 'ਚ ਪਹੁੰਚਾ, ਸਤਾਈ ਜਨਵਰੀ ਨੂੰ।
ਜਨਵਰੀ ਨੂੰ ਪਹੁੰਚੇ, ਠੀਕ ਹੈ। ਉੱਥੇ ਪਹੁੰਚ ਕੇ ਤੁਹਾਨੂੰ ਕਿੰਨੇ ਚਿਰ ਬਾਅਦ ਜਿਹੜਾ ਤੁਸੀਂ ਅਮਰੀਕਾ ਪੁਲਿਸ ਦੇ ਕਾਬੂ ਆਏ?
ਮੈਂ ਸਤਾਈ ਜਨਵਰੀ ਨੂੰ ਜਦੋਂ ਬਾਰਡਰ ਕ੍ਰੋਸ ਕੀਤਾ, ਮੈਂ ਇੱਕ ਦੋ ਮਿੰਟ ਬਾਅਦ ਹੀ ਕ੍ਰੋਸ ਕਰਕੇ ਟਿਕਟ ਫੜੀ ਗਾ ਤੁਰਨ ਲੱਗਾ, ਮੈਨੂੰ ਪੁਲਿਸ ਨੇ ਅਰੈਸਟ ਕਰ ਲਿਆ।
ਤੁਹਾਨੂੰ ਇਸ ਜਾਣ ਤੋਂ ਪਹਿਲਾਂ ਆਈਡੀਆ ਸੀਗਾ ਵੀ ਹੁਣ ਉੱਥੋਂ ਜਿਹੜੇ ਬੰਦਿਆਂ ਨੂੰ ਰਿਪੋਰਟ ਕੀਤਾ ਜਾ ਰਿਹਾ ਟਰੰਪ ਦੇ ਆਉਣ ਤੋਂ ਬਾਅਦ, ਜਾਂ ਇਸ ਚੀਜ਼ ਦਾ ਕੋਈ ਆਈਡੀਆ ਨਹੀਂ ਸੀ ਤੁਹਾਨੂੰ?
ਨਹੀਂ ਜੀ, ਕੋਈ ਆਈਡੀਆ ਨਹੀਂ। ਮੈਂ ਉਹਨੂੰ ਸਗੋਂ ਇਹ ਏਜੰਟ ਨੂੰ ਕਿਹਾ ਸੀ ਵੀ ਯਾਰ ਵੀਹ ਤੋਂ ਪਹਿਲਾਂ ਪਹਿਲਾਂ ਉਹਦੀ ਸ਼ਪਥ ਤੋਂ ਪਹਿਲਾਂ ਮੈਨੂੰ ਟਪਾ ਦੇ, ਮੁੜ ਕੇ ਕੰਮ ਔਖਾ ਹੋ ਜਾਣਾ, ਵੀ ਤੂੰ ਹੁਣ ਜੋ ਕਰਨਾ ਉਹ ਤਾਂ ਕਰ ਲਿਆ, ਤੂੰ ਮੈਨੂੰ ਵੀਹ ਤੋਂ ਪਹਿਲਾਂ ਪਹਿਲਾਂ ਟਪਾ ਦੇ। ਪਰ ਉਹਨੇ ਮੈਨੂੰ ਤੇਈ ਤਰੀਕ ਨੂੰ ਤੇਜਵਾਨਾ ਘੱਲਿਆ, ਉਦੋਂ ਵੀ ਨਹੀਂ ਟਪਾਇਆ।
ਹੂੰ।
ਉੱਥੇ ਮੈਨੂੰ ਦੋ ਤਿੰਨ ਦਿਨ ਬਹਾ ਕੇ ਸਤਾਈ ਨੂੰ ਵਾਸਤੇ ਆਇਆ ਤੇਈਵਾਂ ਨੰਬਰ ਲੈ ਕੇ।
ਜਦੋਂ ਤੁਹਾਨੂੰ ਤੁਸੀਂ ਉੱਥੇ ਅਮਰੀਕਾ ਦੀ ਪੁਲਿਸ ਨੇ ਤੁਹਾਨੂੰ ਫੜ ਲਿਆ, ਉਸ ਤੋਂ ਬਾਅਦ ਤੁਹਾਨੂੰ ਸਿੱਧਾ ਉਹ ਆਪਣੇ ਕੈਂਪ 'ਚ ਲੈ ਕੇ ਗਏ?
ਹਾਂਜੀ, ਮਤਲਬ ਪਹਿਲਾਂ ਨਾ ਦੋ ਘੰਟੇ ਮੈਨੂੰ ਚੌਂਕੀ 'ਚ ਰੱਖਿਆ, ਸਾਰੀ ਪੁੱਛਗਿੱਛ ਕਰਕੇ, ਚੈਕਿੰਗ ਕਰਕੇ ਅਤੇ ਉਸ ਤੋਂ ਬਾਅਦ ਮਤਲਬ ਕਿ ਮੈਨੂੰ ਕੈਂਪ 'ਚ ਸ਼ਿਫਟ ਕੀਤਾ।
ਕੈਂਪ 'ਚ ਸ਼ਿਫਟ ਕੀਤਾ। ਕੈਂਪ 'ਚ ਜਾ ਕੇ ਤੁਹਾਡੇ ਨਾਲ ਸਹੀ ਵਿਵਹਾਰ ਹੋਇਆ ਜਾਂ ਕੋਈ ਇੱਦਾਂ ਦਾ ਹੋਇਆ ਵੀ ਗੈਰ ਮਨੁੱਖੀ ਵਿਵਹਾਰ ਕੀਤਾ ਗਿਆ?
ਨਹੀਂ ਜੀ, ਬਿਲਕੁਲ, ਮਤਲਬ ਜਿੱਦਾਂ ਸੁਣਿਆ ਸੀਗਾ ਆਪਾਂ ਅਮਰੀਕਾ ਸਿੱਖ ਧਰਮ ਨੂੰ, ਸਾਰੇ ਧਰਮਾਂ ਨੂੰ ਕਹਿ ਲਈਏ ਵੀ ਪਹਿਲ ਦਿੰਦਾ, ਮੈਨੂੰ ਉੱਦਾਂ ਦਾ ਕੁਛ ਵੀ ਨਹੀਂ ਲੱਗਿਆ। ਉੱਥੇ ਇੱਕ ਲੇਡੀਜ਼ ਪੁਲਿਸ ਮੁਲਾਜ਼ਮ ਸੀ ਜਿਹਦੇ ਵੱਲੋਂ ਮੇਰੇ ਨਾਲ ਮਿਸਬਿਹੇਵ ਕੀਤਾ ਗਿਆ, ਮਤਲਬ ਮੇਰਾ ਆਂਦੀ ਤੇਰਾ ਤੂੰ ਇਹ ਪਰਨਾ ਉਤਾਰ, ਤੇਰੀ ਚੈਕਿੰਗ ਕਰਨੀ ਆ।
ਜੀ।
ਅਤੇ ਮੈਂ ਉਹਨੂੰ ਕਿਹਾ ਵੀ ਨਹੀਂ, ਮੈਂ ਚੈਕਿੰਗ ਨਹੀਂ ਕਰਾਉਣੀ, ਇਹ ਪਰਨਾ ਨਹੀਂ ਉਤਾਰਨਾ। ਅਤੇ ਉਹਨੇ ਮੈਨੂੰ ਕਿਹਾ ਵੀ ਸਾਡਾ ਇਹ ਰੂਲ ਹੈ ਇੱਦਾਂ ਵਾ। ਮੈਂ ਫਿਰ ਕਿਹਾ ਵੀ ਚੱਲ ਕੋਈ ਨਹੀਂ, ਇਹ ਫਿਰ ਬੰਨ੍ਹ ਦੇਣਗੇ, ਕੋਈ ਗੱਲ ਨਹੀਂ। ਮੈਂ ਪਰਨਾ ਲਾ ਉਤਾਰ ਕੇ ਆਪਣਾ ਉੱਥੇ ਟੇਬਲ 'ਤੇ ਰੱਖਿਆ, ਉਹਨੇ ਆਪਣੇ ਗਲਵਜ਼ ਪਾਏ, ਮੇਰਾ ਪਰਨਾ ਚੱਕ ਕੇ ਇੱਕ ਡਸਟਬਿਨ 'ਚ ਸਿੱਟਤਾ।
ਠੀਕ ਆ।
ਅਤੇ ਉਸ ਤੋਂ ਬਾਅਦ ਮੇਰੀ ਕੱਪੜਿਆਂ ਦੀ ਚੈਕਿੰਗ ਹੋਈ, ਸ਼ੂਅ ਚੈਕਿੰਗ ਹੋਈ, ਮਤਲਬ ਕਿ ਉਹਨਾਂ ਬੂਟਾਂ 'ਚ ਪਤਾਵੇ ਕੱਢ ਕੇ ਸਾਰਾ ਚੈੱਕ ਕੀਤਾ ਵੀ ਕੁਛ ਹੈਗਾ ਕਿ ਨਹੀਂ, ਪਰ ਨਹੀਂ ਨਿਕਲਿਆ। ਉਸ ਤੋਂ ਬਾਅਦ ਮੈਡੀਕਲ ਕਰਦੇ ਆ, ਫਿੰਗਰ ਪ੍ਰਿੰਟ ਹੁੰਦੇ ਆ ਅਤੇ ਉਹ ਤੋਂ ਬਾਅਦ ਬਕਾਇਦਾ ਉਹ ਕਹਿੰਦੇ ਆ ਵੀ ਤੁਸੀਂ ਸਾਨੂੰ ਟਰਾਂਸਲੇਟਰ 'ਤੇ ਉਹ ਕੱਢ ਕੇ ਦਿੰਦੇ ਆ ਵੀ ਤੁਸੀਂ ਉੱਥੇ ਲਿਖਿਆ ਹੁੰਦਾ ਸਾਫ਼ ਸਾਫ਼, ਤੁਸੀਂ ਸਾਡੇ ਦੇਸ਼ ਵਿੱਚ ਮਤਲਬ ਗੈਰ ਕਾਨੂੰਨੀ ਤਰੀਕੇ ਨਾਲ ਆਏ ਜੇ ਅਤੇ ਤੁਹਾਨੂੰ ਮਤਲਬ ਕਿ ਪੰਜ ਸਾਲ ਲਈ ਡਿਪੋਰਟ ਕਰ ਕਰੀਏ ਅਸੀਂ, ਤੁਸੀਂ ਸਹਿਮਤ ਹੋ? ਅਤੇ ਉਹ ਕਹਿੰਦੇ ਵੀ ਜੇ ਤੁਸੀਂ ਨਹੀਂ ਸਹਿਮਤ ਤਾਂ ਫਿਰ ਸਾਈਨ ਨਹੀਂ ਕਰਨੇ। ਫਿਰ ਅਸੀਂ ਕਿਹਾ ਵੀ ਨਹੀਂ ਜੀ, ਅਸੀਂ ਨਹੀਂ ਸਹਿਮਤ, ਅਸੀਂ ਨਹੀਂ ਜਾਣਾ ਚਾਹੁੰਦੇ, ਮਤਲਬ ਅਸੀਂ ਇੱਥੇ ਆਏ ਹਾਂ, ਹੁਣ ਆਪਣੀ ਕਮਾਈ ਕਰਾਂਗੇ, ਇੱਥੇ ਰਵਾਂਗੇ। ਅਤੇ ਉਸ ਤੋਂ ਬਾਅਦ ਉਹ ਕਹਿੰਦੇ ਵੀ ਤੁਸੀਂ ਪਿੱਛੇ ਹੋ ਕੇ ਬਹਿ ਜਾਓ ਫਿਰ।
ਹੂੰ, ਠੀਕ ਹੈ। ਇਹ ਸਾਰਾ ਕੁਝ ਜਦੋਂ ਵਰਤਿਆ, ਉਸ ਤੋਂ ਬਾਅਦ ਤੁਹਾਨੂੰ ਜਦੋਂ ਉੱਥੋਂ ਪਤਾ ਲੱਗਾ ਵੀ ਤੁਹਾਨੂੰ ਵਾਪਸ ਭੇਜ ਰਹੇ ਆ, ਤੇ ਫਿਰ ਤੁਹਾਨੂੰ ਅਮਰੀਕਾ ਨਾਲ ਜਿਹੜੀ ਹਵਾਈ ਫੌਜ ਦੇ ਰਾਹੀਂ ਜਿਹੜਾ ਉਹਨਾਂ ਦੇ ਜਹਾਜ਼ 'ਚ ਤੁਹਾਨੂੰ ਭੇਜਿਆ ਗਿਆ ਇੱਥੇ?
ਹਾਂਜੀ, ਮ ਮਿਲਟਰੀ ਵਾਲਿਆਂ ਨੇ ਜਹਾਜ਼ ਹੀ ਉੱਥੇ ਸਾਨੂੰ ਭੇਜਿਆ।
ਖਾਣਾ ਪੀਣਾ ਮਿਲਦਾ ਰਿਹਾ ਉਦੋਂ ਤੱਕ ਜਿੰਨੀ ਦੇਰ ਤੁਸੀਂ ਇਹਨਾਂ ਸਾਰੇ ਹਾਲਾਤਾਂ ਚੋਂ ਨਿਕਲੇ?
ਖਾਣਾ ਪੀਣਾ ਕੈਂਪ ਦੇ ਹਾਲਾਤ ਇੱਦਾਂ, ਬੱਚਿਆਂ ਵਾਲਾ ਖਾਣਾ ਮਿਲਦਾ ਰਿਹਾ, ਲੇਸ ਅਤੇ ਫਰੂਟੀ ਮਿਲਦੀ ਰਹੀ ਆ।
ਹੂੰ, ਪੂਰੇ ਦਿਨ ਦੇ ਵਿੱਚ
ਅਤੇ ਹਾਂਜੀ ਹਾਂਜੀ, ਪੂਰੇ ਦਿਨ ਦੇ ਵਿੱਚ ਤਿੰਨ ਟਾਈਮ ਮਿਲਦੀ, ਇੱਕ ਸਵੇਰੇ, ਇੱਕ ਸ਼ਾਮੀ ਅਤੇ ਦੁਪਹਿਰੇ, ਮਤਲਬ ਕਿ ਉਹੀ ਰੋਜ਼ ਦੀ ਉਹੀ।
ਖਾ ਕੇ ਉਹੀ ਗੁਜ਼ਾਰਾ ਕਰਨਾ ਪੈਣਾ, ਹੋਰ ਕੁਝ ਨਹੀਂ ਸੀ ਲੈ ਸਕਦੇ। ਠੀਕ ਆ।
ਹਾਂਜੀ, ਮਤਲਬ ਕਿ
ਹਵਾਈ ਜਹਾਜ਼ ਦੇ ਵਿੱਚ ਵੀ ਜਿਹੜਾ ਤੁਹਾਨੂੰ ਖਾਣ ਨੂੰ ਕੁਝ ਮਿਲਿਆ ਜਾਂ ਇਦਾਂ ਹੀ ਆਏ ਤੁਸੀਂ ਅਮਰੀਕਾ ਤੋਂ ਇੱਥੇ ਤੱਕ?
ਹਵਾਈ ਜਹਾਜ਼ 'ਚ ਵੀ ਸੇਮ ਇਹੀ ਖਾਣਾ ਸੀ ਅਤੇ ਮਤਲਬ ਇੱਕ ਲੇਜ਼ ਸੀ ਅਤੇ ਇੱਕ ਪਾਣੀ ਦੀ ਬੋਤਲ ਸੀ।
ਇਹੀ ਖਾਣਾ ਮਿਲਿਆ। ਜਦੋਂ ਉੱਥੇ ਤੁਸੀਂ ਅੰਮ੍ਰਿਤਸਰ ਹਵਾਈ ਅੱਡੇ ਤੇ ਪਹੁੰਚੇ ਜੀ, ਇੱਥੇ ਤੁਹਾਡੇ ਨਾਲ ਵਿਵਹਾਰ ਕਿੱਦਾਂ ਦਾ ਕੀਤਾ ਗਿਆ ਇੱਥੋਂ ਦੇ ਸਾਰੇ ਆਪਣੇ ਬੰਦਿਆਂ ਨਾਲ?
ਇੱਥੋਂ ਦਾ ਮਤਲਬ ਕਿ ਮੈਨੂੰ ਕਾਫੀ ਹੱਦ ਤੱਕ ਬਹੁਤ ਸਹੀ ਲੱਗਾ ਪੁਲਿਸ ਮੁਲਾਜ਼ਮਾਂ ਵੱਲੋਂ। ਪਹਿਲਾਂ ਤਾਂ ਸਾਡਾ ਸਿਰ ਢਕਾਇਆ ਗਿਆ ਵੀ ਤੁਸੀਂ ਪਰਨੇ ਆਪਣੇ ਬੈਗ 'ਚੋਂ ਕੱਢੋ ਅਤੇ ਪਹਿਲਾਂ ਸਿਰ ਕੱਜੋ, ਤੁਸੀਂ ਸਿੱਖ ਹੋ, ਨਹੀਂ ਇੱਦਾਂ ਨੰਗੇ ਸਿਰ ਨਹੀਂ ਚੰਗੇ ਲੱਗਦੇ।
ਹੂੰ।
ਅਤੇ ਮਤਲਬ ਕਿ ਬਹੁਤ ਵਧੀਆ ਸਲੂਕ ਕੀਤਾ ਗਿਆ ਸਾਡੇ ਨਾਲ। ਸਾਨੂੰ ਮਤਲਬ ਅਸੀਂ ਛੇ ਮਹੀਨੇ ਬਾਅਦ ਰੋਟੀ ਇੱਥੇ ਅੰਮ੍ਰਿਤਸਰ ਏਅਰਪੋਰਟ 'ਤੇ ਸਾਨੂੰ ਪੁਲਿਸ ਵਾਲਿਆਂ ਖਵਾਈ ਹੈ।
ਦੋਸਤੋ, ਤੁਸੀਂ ਦੇਖ ਰਹੇ ਜੇ ਕਿੰਨਾ ਹਾਲਾਤਾਂ ਚੋਂ ਨਿਕਲ ਕੇ ਇਹ ਉੱਥੇ ਪਹੁੰਚੇ ਔਰ ਕਿੰਨੇ ਕਿੰਨੇ ਆਪਣੀਆਂ ਜ਼ਮੀਨਾਂ ਵੇਚ ਕੇ ਮੋਟੇ ਪੈਸੇ ਦੇ ਕੇ ਏਜੰਟਾਂ ਦੇ ਧੋਖੇ ਦੇ ਸ਼ਿਕਾਰ ਹੋਏ। ਉੱਥੇ ਜਾ ਕੇ ਜਾਂਦੇ ਕਾਬੂ ਆ ਗਿਆ ਔਰ ਜਿਨ੍ਹਾਂ ਹਾਲਾਤਾਂ 'ਚ ਵਾਪਸ ਆਇਆ, ਤੁਹਾਡੇ ਸਾਹਮਣੇ ਖੁਦ ਇਹਨਾਂ ਨੇ ਆਪ ਬਿਆਨ ਕੀਤਾ ਹੈ। ਸੋ ਇਹ ਸੋਚਣ ਦੀ ਗੱਲ ਹੈ ਕਿ ਜੇ ਸਰਕਾਰਾਂ ਸਾਨੂੰ ਸਹੀ ਸਾਥ ਦੇਣ, ਸਾਡੇ ਨਾਲ ਸਹੀ ਵਿਵਹਾਰ ਕਰਨ, ਤਾਂ ਸ਼ਾਇਦ ਇਹ ਨੌਜਵਾਨਾਂ ਨੇ ਕਦਮ ਨਾ ਚੁੱਕਣਾ ਪੈਂਦਾ। ਤੁਸੀਂ ਜਦੋਂ ਬਾਹਰ ਜਾਣ ਦੀ ਸੋਚੀ, ਪਲੱਸ ਟੂ ਤੁਸੀਂ ਪੜ੍ਹੇ ਹੋ, ਠੀਕ ਹੈ ਜੀ, ਬਾਹਰ ਜਾਣਾ ਕਿਉਂ ਤੁਸੀਂ ਚੁਣਿਆ ਵੀ ਬਾਹਰ ਹੀ ਜਾਈਏ?
ਹਾਂਜੀ।
ਇੰਨਾ ਇੰਨੇ ਮੋਟੇ ਪੈਸੇ ਖਰਚ ਕੇ, ਆਪਣੀ ਜ਼ਮੀਨ ਵੇਚ ਕੇ ਇੱਥੇ ਕਿਉਂ ਨਹੀਂ ਤੁਸੀਂ ਕੁਝ ਕਰਨ ਦੀ ਸੋਚੀ?
ਇੱਥੇ ਜੀ ਆਪਾਂ ਦੇ ਕੁਛ ਪਹਿਲੀ ਗੱਲ ਤਾਂ ਇੱਥੇ ਕੋਈ ਕੰਮ ਮਤਲਬ ਖੋਲ੍ਹ ਆਪਾਂ ਸਕਦੇ ਨਹੀਂ ਹਾਂ। ਜੇ ਕੋਈ ਖੋਲ੍ਹ ਲਈਏ ਤਾਂ ਇੱਥੇ ਆਪਣਾ ਕੋਈ ਕੰਮ ਵੇਖ ਕੇ ਜਰ ਨਹੀਂ ਸਕਦਾ। ਆਪਾਂ ਕਹਿ ਦਈਏ ਕਿ ਕੋਈ ਵੀ ਆਪਣੇ ਲਾਗੋਂ ਬਾਗੋਂ ਹੀ ਕਿਸੇ ਨੇ ਮਤਲਬ ਕਿ ਜਾਂ ਤਾਂ ਕੋਈ ਆਪਣਾ ਫੋਨ ਕਰਾ ਦਿੰਦੇ, ਧਮਕੀਆਂ ਆਉਣ ਲੱਗ ਪੈਣੀਆਂ, ਜਾਂ ਇੱਥੋਂ ਕਿਸੇ ਨੇ ਗੋਲੀ ਮਾਰ ਦੇਣੀ ਆ।
ਹੂੰ
ਆਪਣੇ ਮਤਲਬ ਕਿ ਸਿਰ ਚੁੱਕਣ ਦਾ ਨਹੀਂ ਆਰਡਰ ਹੈਗਾ ਵੀ ਕੋਈ ਕੋਈ ਕੰਮ ਜ਼ਿਆਦਾ ਨਹੀਂ ਕਰ ਸਕਦਾ। ਜੇ ਬੰਦਾ ਥੱਲੇ ਆ, ਉਹਨੂੰ ਟੀਚਰਾਂ ਕਰਨੀਆਂ, ਜੇ ਕੋਈ ਕੰਮ ਕਰ ਲਏ ਇੱਥੇ ਗੋਲੀ ਆ, ਹੋਰ ਕੁਛ ਨਹੀਂ ਹੈਗਾ ਇੱਥੇ।
ਤੁਸੀਂ ਦੇਖਿਆ ਜੀ, ਸਾਡੇ ਹਾਲਾਤਾਂ ਤੋਂ ਪਰੇਸ਼ਾਨ ਹੋ ਕੇ ਸਾਡੇ ਬੱਚੇ ਬਾਹਰ ਜਾਣ ਲਈ ਮਜਬੂਰ ਹੋ ਰਹੇ ਨੇ, ਇੰਨੇ ਮੋਟੇ ਪੈਸੇ ਖਰਚ ਕੇ, ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ, ਪਰ ਜਦੋਂ ਉੱਥੇ ਜਾ ਕੇ ਮਾਯੂਸੀ ਪੱਲੇ ਪੈਂਦੀ ਹੈ, ਇਹਨਾਂ ਹਾਲਾਤਾਂ 'ਚ ਵਾਪਸ ਆਉਣਾ ਪੈਂਦਾ ਹੈ। ਹੁਣ ਅੱਗੇ ਇਹਨਾਂ ਦੇ ਕੀ ਬੀਤਦੀ ਪਈ ਹੈ, ਸੋ ਇਹਨਾਂ ਦਾ ਭਵਿੱਖ ਕਿੱਧਰ ਜਾ ਰਿਹਾ, ਇਹ ਸਰਕਾਰਾਂ ਨੂੰ ਸੋਚਣ ਦੀ ਜ਼ਰੂਰਤ ਹੈ ਕਿ ਇਹਨਾਂ ਵਾਸਤੇ ਕੋਈ ਨਾ ਕੋਈ ਉਪਰਾਲੇ ਜ਼ਰੂਰ ਕਰਨ ਔਰ ਜਿਨ੍ਹਾਂ ਏਜੰਟਾਂ ਨੇ ਇਹਨਾਂ ਨਾਲ ਧੋਖੇ ਕੀਤੇ ਨੇ, ਉਹਨਾਂ ਨੂੰ ਜ਼ਰੂਰ ਸਬਕ ਸਿਖਾਇਆ ਜਾਵੇ।